ਪੀਣ ਦਾ।
ਅਸੀਂ ਲੈ ਲਿਆ ਪੰਗਾ ਆਹ ਪੀਜ਼ੇ ਦਾ। ਮੈਂ ਜਵਾਕਾਂ ਮਗਰ, ਮੈਨੂੰ ਕਹਿੰਦੇ ਮੈਂ ਘਰੇ ਹੈ ਨਹੀਂ ਕੋਈ ਤੇ ਮੈਨੂੰ ਪੀਜ਼ਾ ਕਹਦੇ।
ਹਾਂ
ਤੇ ਮੈਨੂੰ ਕਹਿੰਦਾ, ਮੈਂ ਕਿਹਾ ਚੱਲ ਕਹਿ ਤਾ। ਮੈਂ ਕਿੰਨੇ ਕੁ ਦਾ? ਕਹਿੰਦਾ ਮੇਰਾ ਮੁੰਡਾ ਕਹਿੰਦਾ 70-80 ਰੁਪਈਆ। ਜਿਹੜੀ ਸਬਜ਼ੀ ਵਾਲਾ ਮੰਗਾਉਣਾ ਕਿ ਦੂਜਾ ਪਿਆਜ਼ ਵਾਲਾ ਹੁੰਦਾ ਓਨੀ ਹੁਣ ਪਤਾ ਨਹੀਂ ਕੀ ਕਵੇ ਮੈਨੂੰ। ਮੈਂ ਕਿਹਾ ਓਨੀ ਓਨੀ ਹੁਣ ਮੈਨੂੰ ਤੂੰ ਜੱਟਾਂ ਵਾਲੀ ਗੱਲ ਦੱਸ ਵੀ ਬਕ ਬਕਾ ਨਾ ਹੋਵੇ, ਤੂੰ ਮੈਨੂੰ ਉਹੋ ਜਿਹਾ ਮੰਗਾ ਦੇ। ਤੇ ਪੰਗਾ ਮੈਂ ਲੈ ਲਿਆ, ਮੈਂ ਜੈਸ ਕਹਦਾ ਤੇ ਉਹ 6.5 ਆ ਗਿਆ ਭਰਾਵਾ ਲੈ ਕੇ ਇੱਥੇ ਬਿੱਲ ਮੇਰੇ ਕੋਲੇ ਅੱਡੇ 'ਚ।
ਹਾਂ ਹਾਂ
ਕਹਿੰਦਾ ਬਾਈ ਪੀਜ਼ਾ। ਮੈਂ ਕਿਹਾ ਬਾਈ ਮੈਂ ਮੰਗਾਇਆ, ਮੈਂ ਚੌੜਾ ਹੋ ਕੇ ਗਿਆ। ਕਹਿੰਦਾ ਲਿਆ 650। ਤੇ ਮੈਂ ਕਿਹਾ ਖਸਮਾਂ ਡੂਢ ਦਿਹਾੜੀ ਲੈ ਗਿਆ, ਗਾਂਹ ਨੂੰ ਆਉਣਾ ਹੀ ਆ ਸੜਕ ਤੇ। ਮੈਨੂੰ ਮੇਰਾ ਜ਼ੋਰ ਕਹੀਏ, ਮੈਂ ਕਿਹਾ ਤੂੰ ਭਰਾਵਾ ਮੈਂ ਤਾਂ ਤਿੰਨ ਟਿਫਨ ਲਿਆਉਂਦਾ, ਰੱਜ ਕੇ ਰੋਟੀ ਖਾਂਦੇ ਸਾਲਿਆ 650 ਚ ਤਾਂ ਕਹਿ ਕੇ 80-80 ਰੁਪਈਏ। ਕਹਿੰਦਾ ਡੈਡੀ ਪੀਜ਼ਾ ਆਇਆ। ਮੈਂ ਕਿਹਾ ਭਰਾਵਾ ਮੇਰੇ ਨਹੀਂ ਲੰਘਦਾ ਇਹ, ਤੂੰ ਤਾਂ 15 ਡੂਢ ਦਿਹਾੜੀ ਖਾ ਗਿਆ ਮੇਰੀ। ਅਸੀਂ ਤਾਂ ਪੀਜ਼ਿਆਂ ਪੂਜਿਆਂ ਵਾਲੇ ਹੈ ਨਹੀਂ ਭਰਾਵਾ, ਨਾ ਸਾਨੂੰ ਇਹ ਸਵਾਦ ਲੱਗਦਾ। ਤੂੰ ਇਹ ਪੰਗੇ 'ਚ ਨਾ ਗਾਂਹ ਨੂੰ ਬਾਈ, ਤੂੰ ਆਪਦਾ ਹੀ ਖਾ ਲਿਆ ਕਰ, ਆਪਾਂ ਨਹੀਂ ਲੋਟ ਆਉਂਦਾ ਇਹ।
ਆਪਣੇ ਲੋਟ ਉਹਦਾ
ਹਾਂ, ਮੈਂ ਤਾਂ ਕਿਹਾ 50-100 ਰੁਪਈਏ ਦਾ ਹੋਣਾ, ਮੈਨੂੰ ਕੀ ਪਤਾ 650 ਰੁਪਈਏ ਮੰਗੀ ਖੜਾ। ਦੋ ਲਿਆਇਆ ਵੱਡੇ ਵੱਡੇ, ਪਤਾ ਨਹੀਂ ਕੀ, ਤੇ ਇੱਕ ਖਾਧਾ ਜਾਂਦਾ ਉਹ, ਮੈਂ ਤਾਂ ਖਾਧਾ ਵੀ ਨਹੀਂ ਉਹ ਵੀ ਨਾ।
ਖਾਧਾ ਹੀ ਨਹੀਂ।
ਉਹ ਦਾੜੀ ਭਰਤੀ ਉਹਨੇ ਮੇਰੀ, ਸਾਰੇ ਡਿੱਗ ਪਿਆ ਜਿਵੇਂ ਚੋਰ ਨੂੰ ਸੱਤਾ ਤੋੜਿਆ ਹੁੰਦਾ ਮਖਿਆਲ ਦਾ।
ਕਿਉਂ?
ਲੜਾਈਆਂ ਮੇਰੇ ਇੱਥੇ ਲੱਗ ਗਈਆਂ ਚਿੱਟੀਆਂ ਚਿੱਟੀਆਂ। ਮੈਂ ਤੂੰ ਆਪਦਾ ਆਪ ਹੀ ਖਾ ਲਾ।
ਉਹ ਕਰੀਮ ਜੀ ਹੁੰਦੀ ਆ ਨਾ।
ਹਾਂ, ਉਹ ਬਾਈ ਜੋ ਖਿੱਚਿਆ ਉਹ ਨਿਕਲ ਗਿਆ ਸਾਰਾ, ਆਪਾਂ ਕਿਤੇ ਖਾਧਾ ਨਹੀਂ। ਪਹਿਲਾਂ ਤਾਂ ਐਂ ਡਰਦੇ ਰਹੇ ਜਿਹਨੇ ਨਾ ਖਾਧਾ ਹੋਵੇ ਹਿੜਕ ਹੁੜਕ ਨਾ ਹੋਵੇ ਵਿੱਚ ਕੋਈ। ਅਗਲਾ ਝਾਕੀ ਗਿਆ ਵੀ ਇਹ ਖਾਵੇ, ਫਿਰ ਮੈਂ ਇਹਦੇ ਮਗਰੋਂ ਮੈਂ ਵੀ ਪਾਵਾਂ ਭੋਰ ਕੇ ਮੂੰਹ 'ਚ ਮਾੜਾ ਜਿਹਾ। ਜੋ ਫਿਰ ਵੀ ਉਹਦੇ ਵੇਖ ਕੇ ਉਵੇਂ ਹੀ ਖਾਣਾ ਪੈਂਦਾ ਫਿਰ ਜਿਹੜਾ ਨਾ ਖਾਧਾ ਹੋਵੇ ਕਿਤੇ। ਹੁਣ ਅਸੀਂ ਤਾਂ ਖੱਖੜੀਆਂ ਵੱਧ ਤੋਂ ਵੱਧ ਖੱਖੜੀਆਂ ਤੇ ਗਏ, ਖੀਰਿਆਂ ਦੀ ਮਾਰ ਆ। ਹੁਣ ਇਹ ਜੋ ਨਵੀਆਂ ਆਈਟਮਾਂ ਹੀ ਆਉਂਦੀਆਂ ਬਾਈ, ਫਿਰ ਜੇ ਨਹੀਂ ਪਤਾ ਫਿਰ ਨਾ ਖਾਓ।
ਹਾਂ,
ਐਵੇਂ ਜ਼ਰੂਰੀ ਤਾਂ ਨਹੀਂ ਵੀ ਮੁੜ ਕੇ ਹਿੜਕ ਵੱਜੇ ਦੰਦ 'ਚ, ਮੁੜ ਕੇ ਰਾਤ ਨੂੰ ਕਢਾਉਂਦੇ ਫਿਰ ਕੀ ਕਿ ਨਹੀਂ।
ਸਹੀ ਗੱਲ।
ਅਗਲਾ ਨਾ ਖਾਂਦਾ ਬਈ, ਕਿਉਂ ਵਾਹੀਂ ਤੇ ਚੜਿਆ ਨਾ ਜਵਾਕਾਂ ਦਾ।
ਮਤਲਬ ਪੀਜ਼ਾ ਸਵਾਦ ਹੀ ਲੱਗਿਆ ਹੈ।
ਨਾ ਬਾਈ, ਮੈਂ ਤੈਨੂੰ ਦੱਸਿਆ ਦਾੜੀ ਭਰਤੀ, ਮੈਂ ਉੱਥੇ ਹੀ ਰੱਖਤਾ। ਮਾਲਾ ਹਲਕਿਆ ਹੁੰਦਾ ਜਿਵੇਂ ਐਂ ਲੱਗੇ ਮੈਨੂੰ ਸਾਰੇ ਆ ਚਿੱਟਾ ਚਿੱਟਾ ਹੋ ਗਿਆ ਇੱਥੋਂ।
ਚੱਕ।
ਮਨਪ੍ਰੀਤ ਬਾਦਲ ਦੇ ਨਹੀਂ ਆਉਂਦੀ ਇੰਨੀ ਥਾਂ ਚਿੱਟੀ ਰੱਖੀ ਵੀ, ਉਵੇਂ ਹੀ ਬਣ ਗਿਆ। ਫਿਰ ਮੈਂ ਕਿਹਾ ਵੀ ਤੂੰ ਆਪਦਾ ਆਪ ਹੀ ਖਾ ਲਾ, ਮੈਨੂੰ ਨਾ ਲਿਆ ਕੇ ਦੇਈਂ ਕਾਹਨੂੰ ਇਹੋ ਜਿਹੀ ਤਾਕਤ ਵਾਲੀ ਚੀਜ਼।
ਹੂੰ।
ਹਾਂ ਹਾਂ, ਮੈਨੂੰ ਚੱਕਰ ਆਉਣ ਲੱਗੇ ਤੈਨੂੰ ਵੇਖ ਕੇ, ਤੂੰ ਆਪਦਾ ਆਪ ਹੀ ਖਾ ਲਾ।
ਤਾਕਤ ਵਾਲੀ।
ਹੁਣ ਹੈ ਨਹੀਂ ਲੋਕਾਂ 'ਚ ਬਾਈ ਕੁਛ।
ਜਵਾਕ ਜੂਕ ਜੇ ਹੋਰੀ ਪੁੱਠੀਆਂ ਚੀਜ਼ਾਂ ਖਾਈ ਜਾਂਦੇ ਹਨਾ।
ਨਹੀਂ ਬਾਈ, ਚਿਪਸਾਂ ਚੁਪਸਾਂ ਤੇ ਬੜਾ ਜ਼ੋਰ ਆ।
ਹੂੰ।
ਚਿਪਸਾਂ ਹੋਈਆਂ, ਕੁਰਕੁਰੇ ਹੋਏ, ਟੇਢਾ ਮਿੰਗਾ, ਪਤਾ ਨਹੀਂ ਕੀ ਕਹਿੰਦੇ ਆ ਮੇਰੇ ਸਾਲੇ ਨਵੇਂ ਨਾਂ ਉਹਨਾਂ ਦੇ ਗਾਂ ਉਹ ਨਿਕਲਦੇ ਵਿੱਚੋਂ ਉਹ ਜਿਹੇ ਆ। ਟੇਢਾ ਵਿੰਗਾ ਮਿੰਗਾ, ਪਤਾ ਨਹੀਂ ਕੀ ਕਹਿੰਦੇ ਆ ਉਹ। ਉਹੋ ਜਿਹਾ ਟੀਵੀ 'ਚ ਪਾਈ ਆਉਂਦੇ ਮਸ਼ਹੂਰੀਆਂ ਉਹ, ਬਸਨ ਉਹ ਵੀ ਨਹੀਂ ਦਿੰਦੇ ਕਿਸੇ ਨੂੰ। ਜੇ ਕੋਈ ਨਹੀਂ ਖਾਂਦਾ ਉਹ ਤੇ ਉਹ ਮਸ਼ਹੂਰੀ ਤਿੰਨ ਚਾਰ ਵਾਰੀ ਦਿੰਦੇ ਆ ਜਾਣ ਕੇ ਵੀ ਇਹ ਲੈ ਕੇ ਆਵੇ, ਜਿੰਨਾ ਚਿਰ ਲੈ ਕੇ ਨਹੀਂ ਆਉਂਦਾ। ਉਹੀ ਵਿਖਾਈ ਜਾਂਦੇ ਬੈਕ ਕਰ ਕਰਕੇ, ਬੈਕ ਕਰ ਕਰਕੇ।
ਮਸ਼ਹੂਰੀਆਂ ਨੇ ਵੀ ਬਹੁਤ ਕੁਛ ਖਰਾਬ ਕੀਤਾ ਹਨਾ, ਬੁੜੀਆਂ ਨੇ ਵੀ ਖਰਾਬ ਕੀਤਾ।
ਹਾਂ, ਉਹ ਇੱਕ ਦੇਖਿਆ ਉਹ ਕੋਕਾ ਕੋਲਾ ਜੀ ਦੀ ਆਉਂਦੀ ਆ, ਭੈਣ ਭੂਤ ਜਾਲੇ ਲਾਉਣ ਲੱਗ ਜਾਂਦੀ ਆ ਉਹਦੇ। ਵੇਖੀ ਉਹ ਭੂਤ ਜਾਲੇ ਲਾਉਣ ਲੱਗ ਜਾਂਦਾ ਕਿ ਕਿਵੇਂ ਆਈ ਆ ਭੂਤ, ਕੰਨਾਂ 'ਚੋਂ ਸੇਕ ਨਿਕਲਿਆ ਖਾ ਕੇ ਉਹਦੇ।
ਨਹੀਂ।
ਤੇ ਉਹ ਕਹਿੰਦਾ ਜਾਲੇ ਲਾਉਣੇ ਆ, ਤੇ ਭੂਤ ਨੇ ਐਂ ਬਿਨਾਂ ਹੱਥ ਲਾਏ ਲਾਤੇ ਜਾਲੇ। ਉਹ ਪਤਾ ਨਹੀਂ ਕਿਹੜੀ ਲੇਜ਼ ਵੱਜਦੀ ਆ ਉਹ। ਉਹ ਲੋਕ ਇਹਨਾਂ ਦੇ ਮਗਰ ਲੱਗੇ ਹੋਏ ਆ, ਉਹੀ ਚੀਜ਼ ਖਾਂਦੇ ਆ ਜਿਹੜੀ ਇਹ ਚਾਹੁੰਦੀ ਆ ਲੇਜਾਂ ਲੂਜਾਂ 'ਚ। ਹੁਣ ਤਾਂ ਖੁਰਾਕ ਹੋਰ ਤਾਂ ਹੈ ਹੀ ਨਹੀਂ ਕੋਈ।
ਭੂਤ ਜਾਲੇ ਲਾਉਂਦੀ ਆ।
ਆ ਟੀਵੀ 'ਚ ਆਉਂਦੀ ਨਹੀਂ ਹੁਣ ਉਹਦੀ ਰਣਬੀਰ ਕਪੂਰ ਪਤਾ ਨਹੀਂ ਕਿਹੜਾ ਪਾਉਂਦਾ, ਬਾਹਲੀਆਂ ਮਿਰਚਾਂ ਕੰਨਾਂ 'ਚ ਸੇਕ ਜਿਹਾ ਨਿਕਲਦਾ ਤੇ ਭੂਤ ਮੁੜ ਕੇ ਉਹਦੇ ਜਾਲੇ ਲਾਉਣ।
ਅੱਛਾ।
ਕਹਿੰਦਾ ਕੰਮ ਦੱਸ ਭੂਤਾਂ ਦੀ ਕੋਈ ਹੈਗਾ ਤਾਂ। ਉਹ ਕਹਿੰਦਾ ਜਾਲੇ ਲਾ ਦੇ, ਪੌੜੀ ਲਿਆਵਾਂਗੇ ਕਿਸੇ ਦੇ। ਉਹ ਪਤਾ ਨਹੀਂ ਕਿਹੜੀ ਲੇਜ ਵੱਜਦੀ ਆ, ਉਹ ਖਾਂਦੇ ਆ ਇਹ।
ਤਾਂ ਹੁਣ ਤਾਂ ਬਈ ਉਹ ਰਿਹਾ ਨਹੀਂ ਕੁਛ ਜੁਗਾੜ।
ਇਹ ਖਾਣ ਪੀਣ ਦਾ ਤਾਂ ਹੈਗਾ ਵੀ ਊਂ ਵੀ ਘਰਾਂ 'ਚ ਸਮਾਨ ਵਾਧੂ ਵੀ ਮਸ਼ਹੂਰੀਆਂ ਨਹੀਂ ਕੀਤਾ ਵੀ ਆਹ ਵੀ ਲੈ।
ਨਹੀਂ, ਅੱਗੇ ਮੱਠੀਆਂ ਸੀ, ਮਾਤਾ ਨੇ ਕੱਢ ਦੇਣੀਆਂ ਸਰ੍ਹੋਂ ਦੇ ਤੇਲ ਚ, ਆਪਦੇ ਘਰ ਦੀ ਖੁਰਾਕ ਸੀ ਉਹ।
ਹੂੰ ਹੂੰ
ਨੂਨ ਵਾਲੀਆਂ ਕੱਢ ਦੇਣੀਆਂ, ਇਹ ਕੱਢ ਦੇਣੀਆਂ। ਆਹ ਡਰਾਈ ਫਰੂਟ ਸਾਡਾ ਸੀਗਾ ਸੇਵੀਆਂ, ਉਹ ਹੱਥ ਨੇ ਮੈਂ ਸੂਈ ਹੁੰਦੀ ਉਹ 'ਚ ਪਾ ਦਿੰਦੇ ਸੀ, ਉਹ 'ਚ ਭਲ ਭਲ ਖਾਈ ਜਾਂਦੇ ਸੀ।
ਹੂੰ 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 ਹੂੰ
ਹੁਣ ਤਾਂ ਖੁਰਾਕਾਂ ਹੀ ਹੋਰ ਆ ਬਈ, ਕੀ ਦੱਸੇਗਾ, ਕੀ ਲਿਆ ਕੇ ਦੇਗਾ। ਅੱਜ ਹੋਰ ਆ, ਕੱਲ੍ਹ ਨੂੰ ਹੋਰ ਆ, ਪਰਸੋਂ ਹੋਰ ਆ। ਤੁਸੀਂ ਜਾ ਵੜੋ ਜਾਂ ਤੁਸੀਂ ਦੱਸ ਕੇ ਦਿਖਾ ਦਿਓ ਵੀ ਕਿੰਨੀਆਂ ਜਿਹੜੇ ਜਿਹੜੇ ਸਟੋਰ ਆ, ਕਿੰਨੇ ਤਰ੍ਹਾਂ ਦੇ ਬਿਸਕੁਟ ਆਉਣ ਲੱਗੇ।
ਹੂੰ। ਹਾਂ ਹਾਂ ਹਾਂ।
ਅੱਗੇ ਉਹ ਇੱਕ ਹੀ ਆਉਂਦਾ ਸੀ ਪਾਰਲੇ ਜੀ ਬਸ, ਉਹ ਵੀ ਬੜਾ ਚੌੜਾ ਹੋ ਕੇ ਤੁਰਦਾ ਵੀ ਪਾਰਲੇ ਜੀ ਦਾ ਪੈਕਟ ਲੈ ਕੇ ਆਇਆ, ਪਤਾ ਨਹੀਂ ਕੀ ਐਡਾ ਉਹਨਾਂ ਨੇ ਫੈਕਟਰੀ ਦਾ ਸੌਦਾ ਮਾਰ ਲਿਆ।
ਹੁਣ
ਦਸਾਂ ਦਾ ਪੈਕਟ ਆਉਂਦਾ ਸੀ, ਉਹ ਐਂ ਹੱਥ 'ਚ ਫੜ ਕੇ ਤੁਰਦੇ ਸੀ ਵੀ ਪਾਰਲੇ ਜੀ ਲੈ ਕੇ ਆਇਆ ਇਹ। ਤੇ ਉਹ ਘਰ ਘਰੇ ਕਢਾਉਂਦੇ ਸੀ ਬਾਈ ਆਟੇ ਦੇ।
ਹੂੰ ਹੂੰ। ਉਹਨਾਂ ਨਾਲ ਦਾ ਸਵਾਦ ਤਾਂ ਨਹੀਂ ਬਣਦਾ।
ਨਹੀਂ ਨਹੀਂ ਬਾਈ, ਅੰਨੀ ਜਾਣ ਉਹਦੇ ਨਾਲ ਵੇਖ, ਮੱਠੀਆਂ ਵੀ ਆਟੇ ਦੀਆਂ, ਬਿਸਕੁਟ ਵੀ ਆਟੇ ਦੇ, ਅਨਾਜ ਵੀ ਆਟੇ, ਉਹ ਤਾਂ ਹੋਣੀ ਹੋਣੀ ਤੇ ਤਾਕਤ ਹੋਣੀ ਆ ਬਾਈ ਉਹ 'ਚ।
ਹੂੰ
ਹੁਣ ਲੇਜ ਕੀ ਪਤਾ ਕਾਹਦੇ ਬਣਾਏ ਆ ਉਹ, ਤਾਕਤ ਇਹਦੇ ਨਾਲ ਕਾਹਦੇ ਨਾਲ ਹੋਊਗੀ, ਮੈਨੂੰ ਐਂ ਦੱਸੋ।
ਹੂੰ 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 ਹੂੰ।
ਰੋਟੀ ਜਵਾਕ ਕੋਈ ਡੂੜ ਨਹੀਂ ਖਾਂਦਾ, ਬਰਾਬਰ ਖਾ
ਕੋਈ ਸਬਜ਼ੀ ਨਹੀਂ ਪਸੰਦ ਕਰਦਾ ਨਾ।
ਨਾ। ਚਟਪਟੀਆਂ, ਉਹ 'ਚ ਪਨੀਰ ਹੋਵੇ ਜਾਂ ਉਹ ਹੋਵੇ ਬੇਰ, ਜੇ ਸੁੱਕੇ ਦੁੱਧ ਦੇ ਬਣਦੇ ਆ ਇਹ।
ਹੂੰ
ਦੋ ਡੈਰੀ ਤੇ ਜਾ ਵੜੋ ਤੁਸੀਂ, 10 ਮਿੰਟ ਪਹਿਲਾਂ ਦੁੱਧ ਕਹਿ ਦਿਓ, ਤੁਹਾਨੂੰ ਆਖਣਗੇ 40 ਕਿੱਲੋ ਲੈ ਜੀ ਹੁਣੇ।
ਹੂੰ ਹੂੰ।
ਆਪਣੀ ਗੱਲ ਹੋਈ ਜਾਂਦੀ, ਮਿੰਟ ਦੋ ਹੀ ਲਾਉਂਦੇ ਆ ਉਹ।
ਹਾਂ ਹਾਂ ਹਾਂ।
ਤੇ ਭਾਈ ਬਚੋਗੇ ਕਾਹਦੇ ਨਾਲ ਤੁਸੀਂ? ਪਨੀਰ ਵੀ ਮਾੜਾ, ਦੁੱਧ ਬਣਾਉਂਦੇ ਆ ਬਾਈ ਉਹ ਕੈਮੀਕਲ ਪਾ ਕੇ, ਉਹਦਾ ਹੀ ਪਨੀਰ ਚੀੜਾ ਹੋ ਜਾਂਦਾ।
ਉਹ ਕਿੱਥੋਂ ਆਇਆ ਦੁੱਧ ਨਹੀਂ ਇਹਦੀ? ਹੂੰ
ਹੁਣ ਤੁਸੀਂ ਖਾ ਕੇ ਦੇਖੋ ਕਿਤੇ, ਉਹਦੇ ਹੱਥ ਦੀ ਵਾਲੀ ਗੱਲ ਰਹਿ ਗਿਆ।
ਹੂੰ।
ਊਂ ਤਾਂ ਬਾਹਰ ਖਾਣ ਵਾਲਾ ਤਾਂ ਕੰਮ ਖਤਮ ਹੀ ਆ ਕੰਮ। ਅਸੀਂ ਲੈ ਲਈ ਪੰਗਾ ਆਹ ਪੀਜੇ ਦਾ।
ਪੀਣ ਦਾ।
ਮੈਂ ਜਵਾਕਾਂ ਮਗਰ, ਮੈਨੂੰ ਕਹਿੰਦੇ ਮੈਂ ਘਰੇ ਹੈ ਨਹੀਂ ਕੋਈ, ਤੇ ਮੈਨੂੰ ਪੀਜ਼ਾ ਕਹਦੇ, ਤੇ ਮੈਨੂੰ ਕਹਿੰਦਾ, ਮੈਂ ਕਿਹਾ ਚੱਲ ਕਹਿ ਤਾ।
ਹਾਂ
ਮੈਂ ਕਿੰਨੇ ਕੁ ਦਾ? ਕਹਿੰਦਾ ਮੇਰਾ ਮੁੰਡਾ ਕਹਿੰਦਾ 70-80 ਰੁਪਈਆ ਜਿਹੜੀ ਸਬਜ਼ੀ ਵਾਲਾ ਮੰਗਾਉਣਾ ਕਿ ਦੂਜਾ ਪਿਆਜ਼ ਵਾਲਾ ਹੁੰਦਾ ਓਨੀ ਹੁਣ ਪਤਾ ਨਹੀਂ ਕੀ ਕਵੇ ਮੈਨੂੰ। ਮੈਂ ਕਿਹਾ ਓਨੀ ਓਨੀ ਹੁਣ ਮੈਨੂੰ ਤੂੰ ਜੱਟਾਂ ਵਾਲੀ ਗੱਲ ਦੱਸ ਵੀ ਬਕ ਬਕਾ ਨਾ ਹੋਵੇ, ਤੂੰ ਮੈਨੂੰ ਉਹੋ ਜਿਹਾ ਮੰਗਾ ਦੇ। ਤੇ ਪੰਗਾ ਮੈਂ ਲੈ ਲਿਆ, ਮੈਂ ਜੈਸ ਕਹਿੰਦਾ, ਤੇ ਉਹ 6.5 ਆ ਗਿਆ ਭਰਾਵਾ ਲੈ ਕੇ ਇੱਥੇ ਬਿੱਲ ਮੇਰੇ ਕੋਲੇ ਅੱਡੇ 'ਚ।
ਹਾਂ ਹਾਂ।
ਕਹਿੰਦਾ ਬਾਈ ਪੀਜ਼ਾ। ਮੈਂ ਕਿਹਾ ਬਾਈ ਮੈਂ ਮੰਗਾਇਆ, ਮੈਂ ਚੌੜਾ ਹੋ ਕੇ ਗਿਆ। ਕਹਿੰਦਾ ਲਿਆ 650, ਤੇ ਮੈਂ ਕਿਹਾ ਖਸਮਾ ਡੂੜ ਦਿਹਾੜੀ ਲੈ ਗਿਆ, ਗਾਂਹ ਨੂੰ ਨਾ ਹੀ ਸੜਕ ਤੇ। ਮੈਨੂੰ ਮੇਰਾ ਜ਼ੋਰ ਕਹੀਏ, ਮੈਂ ਕਿਹਾ ਤੂੰ ਭਰਾਵਾ ਮੈਂ ਤਾਂ ਤਿੰਨ ਟਿਫਨ ਲਿਆਉਂਦਾ, ਰੱਜ ਕੇ ਰੋਟੀ ਖਾਂਦੇ ਸਾਲਿਆ 650 ਚ ਤਾਂ ਕਹਿ ਗਈ 80-80 ਰੁਪਈਏ। ਕਹਿੰਦਾ ਜਿਹੜੀ ਪੀਜ਼ਾ ਆਇਆ। ਮੈਂ ਕਿਹਾ ਭਰਾਵਾ ਮੇਰੇ ਨਹੀਂ ਲੰਘਦਾ ਇਹ, ਤੂੰ ਤਾਂ 15 ਡੂੜ ਦਿਹਾੜੀ ਖਾ ਗਿਆ ਮੇਰੀ। ਅਸੀਂ ਤਾਂ ਪੀਜ਼ਾ ਪੂਜਿਆਂ ਵਾਲੇ ਹੈ ਨਹੀਂ ਭਰਾਵਾ, ਨਾ ਸਾਨੂੰ ਇਹ ਸਵਾਦ ਲੱਗਦਾ। ਤੂੰ ਇਹ ਪੰਗੇ 'ਚ ਨਾਮ ਗਾਂਹ ਨੂੰ ਬਾਈ, ਤੂੰ ਆਪਦਾ ਹੀ ਖਾ ਲਿਆ ਕਰ, ਆਪਾਂ ਨਹੀਂ ਲੋਟ ਆਉਂਦਾ ਇਹ।
ਆਪਣੇ ਲੋਟ ਉਹਦਾ।
ਹਾਂ, ਮੈਂ ਤਾਂ ਕਿਹਾ 50-100 ਰੁਪਈਏ ਦਾ ਹੋਣਾ, ਮੈਨੂੰ ਕੀ ਪਤਾ 650 ਰੁਪਈਏ ਮੰਗੀ ਖੜਾ। ਦੋ ਲਿਆਇਆ ਵੱਡੇ ਵੱਡੇ, ਪਤਾ ਨਹੀਂ ਕੀ, ਤੇ ਇੱਕ ਖਾਧਾ ਜਾਂਦਾ ਉਹ, ਮੈਂ ਤਾਂ ਖਾਧਾ ਵੀ ਨਹੀਂ ਉਹ ਵੀ ਨਾ।
ਖਾਧਾ ਹੀ ਨਹੀਂ?
ਉਹ ਦਾੜੀ ਭਰਤੀ ਉਹਨੇ ਮੇਰੀ, ਸਾਰੇ ਡਿੱਗ ਪਿਆ ਜਿਵੇਂ ਚੋਰ ਨੂੰ ਸੱਤਾ ਤੋੜਿਆ ਹੁੰਦਾ ਮਖਿਆਲ ਦਾ।
ਕਿਉਂ?
ਲੜਾਈਆਂ ਮੇਰੇ ਇੱਥੇ ਲੱਗ ਗਈਆਂ ਚਿੱਟੀਆਂ ਚਿੱਟੀਆਂ। ਮੈਂ ਤੂੰ ਆਪਦਾ ਆਪ ਹੀ ਖਾ ਲਾ।
ਉਹ ਕਰੀਮ ਜੀ ਹੁੰਦੀ ਆ ਨਾ।
ਹਾਂ, ਉਹ ਬਾਈ ਜੋ ਖਿੱਚਿਆ ਉਹ ਨਿਕਲ ਗਿਆ ਸਾਰਾ, ਆਪਾਂ ਕਿਤੇ ਖਾਧਾ ਨਹੀਂ। ਪਹਿਲਾਂ ਤਾਂ ਐਂ ਡਰਦੇ ਰਹੇ ਜਿਹਨੇ ਨਾ ਖਾਧਾ ਹੋਵੇ ਹਿੜਕ ਹੁੜਕ ਨਾ ਹੋਵੇ ਵਿੱਚ ਕੋਈ। ਅਗਲਾ ਝਾਕੀ ਗਿਆ ਵੀ ਇਹ ਖਾਵੇ, ਫਿਰ ਮੈਂ ਇਹਦੇ ਮਗਰੋਂ ਮੈਂ ਵੀ ਪਾਵਾਂ ਭੋਰ ਕੇ ਮੂੰਹ 'ਚ ਮਾੜਾ ਜਿਹਾ, ਜੋ ਫਿਰ ਵੀ ਉਹਦੇ ਵੇਖ ਕੇ ਉਵੇਂ ਹੀ ਖਾਣਾ ਪੈਂਦਾ ਫਿਰ ਜਿਹੜਾ ਨਾ ਖਾਧਾ ਹੋਵੇ ਕਿਤੇ। ਹੁਣ ਅਸੀਂ ਤਾਂ ਖੱਖੜੀਆਂ ਵੱਧ ਤੋਂ ਵੱਧ ਖੱਖੜੀਆਂ ਤੇ ਗਏ, ਖੀਰਿਆਂ ਦੀ ਮਾਰ ਆ। ਹੁਣ ਇਹ ਜੋ ਨਵੀਆਂ ਆਈਟਮਾਂ ਹੀ ਆਉਂਦੀਆਂ ਬਾਈ, ਫਿਰ ਜੋ ਨਹੀਂ ਪਤਾ ਫਿਰ ਨਾ ਖਾਓ, ਐਂ ਵੀ ਜ਼ਰੂਰੀ ਤਾਂ ਨਹੀਂ ਵੀ ਮੁੜ ਕੇ ਹਿੜਕ ਵੱਜੇ ਦੰਦ 'ਚ, ਮੁੜ ਕੇ ਰਾਤ ਨੂੰ ਕਢਾਉਂਦੇ ਫਿਰ ਕੀ ਕਿ ਨਹੀਂ।
ਹਾਂ, ਸਹੀ ਗੱਲ।
ਅਗਲਾ ਨਾ ਖਾਂਦਾ ਬਈ, ਕਿਉਂ ਵਾਹੀਂ ਤੇ ਚੜਿਆ ਨਾ ਜਵਾਕਾਂ ਦਾ ਨਾ ਬਾਈ।
ਮਤਲਬ ਪੀਜ਼ਾ ਸਵਾਦ ਹੀ ਲੱਗਿਆ ਹੈ।
ਮੈਂ ਤੈਨੂੰ ਦੱਸਿਆ ਦਾੜੀ ਭਰਤੀ ਮੈਂ ਉੱਥੇ ਹੀ ਰੱਖਦਾ, ਮਾਲਾ ਹਲਕਿਆ ਹੁੰਦਾ ਜਿਵੇਂ ਐਂ ਲੱਗੇ ਮੈਨੂੰ ਸਾਰੇ ਆ ਚਿੱਟਾ ਚਿੱਟਾ ਹੋ ਗਿਆ ਇੱਥੋਂ।
ਚੱਕ।
ਮਨਪ੍ਰੀਤ ਬਾਦਲ ਦੇ ਨਹੀਂ ਆਉਂਦੀ ਇੰਨੀ ਥਾਂ ਚਿੱਟੀ ਰੱਖੀ ਵੀ ਉਵੇਂ ਹੀ ਬਣ ਗਿਆ।
ਫਿਰ ਮੈਂ ਕਿਹਾ ਵੀ ਤੂੰ ਆਪਦਾ ਆਪ ਹੀ ਖਾ ਲਾ, ਮੈਨੂੰ ਨਾ ਲਿਆ ਕੇ ਦੇਈਂ ਕਾਹਨੂੰ ਇਹੋ ਜਿਹੀ ਤਾਕਤ ਵਾਲੀ ਚੀਜ਼।
ਹੂੰ।
ਹਾਂ ਹਾਂ, ਮੈਨੂੰ ਚੱਕਰ ਆਉਣ ਲੱਗੇ ਤੈਨੂੰ ਵੇਖ ਕੇ, ਤੂੰ ਆਪਦਾ ਆਪਦੀ ਖਾ ਲਾ।
ਤਾਕਤ ਵਾਲੀ।
ਹੁਣ ਹੈ ਨਹੀਂ ਲੋਕਾਂ 'ਚ ਬਾਈ ਕੁਛ।
ਜਵਾਕ ਜੂਕ ਜੇ ਹੋਰੀ ਪੁੱਠੀਆਂ ਚੀਜ਼ਾਂ ਖਾਈ ਜਾਂਦੇ ਹਨਾ।
ਨਹੀਂ ਬਾਈ, ਚਿਪਸਾਂ ਚੂਪਸਾਂ ਤੇ ਬੜਾ ਜ਼ੋਰ ਆ।
ਹੂੰ।
ਚਿਪਸਾਂ ਹੋਈਆਂ, ਕੁਰਕੁਰੇ ਹੋਏ, ਟੇਢਾ ਮਿੰਗਾ, ਪਤਾ ਨਹੀਂ ਕੀ ਕਹਿੰਦੇ ਆ ਮੇਰੇ ਸਾਲੇ ਨਵੇਂ ਨਾਂ ਉਹਨਾਂ ਦੇ ਗਾਂ ਉਹ ਨਿਕਲਦੇ ਵਿੱਚੋਂ ਉਹ ਜਿਹੇ ਆ, ਟੇਢਾ ਵਿੰਗਾ ਮਿੰਗਾ, ਪਤਾ ਨਹੀਂ ਕੀ ਕਹਿੰਦੇ ਆ ਉਹ। ਉਹੋ ਜਿਹਾ ਟੀਵੀ 'ਚ ਪਾਈ ਆਉਂਦੇ ਮਸ਼ਹੂਰੀਆਂ, ਉਹ ਬਸਨ ਉਹ ਵੀ ਨਹੀਂ ਦਿੰਦੇ ਕਿਸੇ ਨੂੰ। ਜੇ ਕੋਈ ਨਹੀਂ ਖਾਂਦਾ ਉਹਦੇ ਉਹ ਮਸ਼ਹੂਰੀ ਤਿੰਨ ਚਾਰ ਵਾਰੀ ਦਿੰਦੇ ਆ ਜਾਣ ਕੇ ਵੀ ਇਹ ਲੈ ਕੇ ਆਵੇ, ਜਿੰਨਾ ਚਿਰ ਲੈ ਕੇ ਨਹੀਂ ਆਉਂਦਾ। ਉਹੀ ਵਿਖਾਈ ਜਾਂਦੇ ਬੈਕ ਕਰ ਕਰਕੇ, ਬੈਕ ਕਰ ਕਰਕੇ।
ਮਸ਼ਹੂਰੀਆਂ ਨੇ ਵੀ ਬਹੁਤ ਕੁਛ ਖਰਾਬ ਕੀਤਾ ਹਨਾ, ਬੁੜੀਆਂ ਨੇ ਵੀ ਖਰਾਬ ਕੀਤਾ।
ਹਾਂ, ਉਹ ਇੱਕ ਦੇਖਿਆ ਉਹ ਕੋਕਾ ਕੋਲਾ ਜੀ ਦੀ ਆਉਂਦੀ ਆ, ਭੈਣ ਭੂਤ ਜਾਲੇ ਲਾਉਣ ਲੱਗ ਜਾਂਦੀ ਆ ਉਹਦੇ। ਵੇਖੀ ਉਹ ਭੂਤ ਜਾਲੇ ਲਾਉਣ ਲੱਗ ਜਾਂਦਾ ਕਿ ਕਿਵੇਂ ਆਈ ਆ ਭੂਤ, ਕੰਨਾਂ 'ਚੋਂ ਸੇਕ ਨਿਕਲਿਆ ਖਾ ਕੇ ਉਹਦੇ, ਤੇ ਉਹ ਕਹਿੰਦਾ ਜਾਲੇ ਲਾਉਣੇ ਆ, ਤੇ ਭੂਤ ਨੇ ਐਂ ਬਿਨਾਂ ਹੱਥ ਲਾਏ ਲਾਤੇ ਜਾਲੇ।
ਨਹੀਂ।
ਉਹ ਪਤਾ ਨਹੀਂ ਕਿਹੜੀ ਲੇਜ਼ ਵੱਜਦੀ ਆ ਉਹ। ਉਹ ਲੋਕ ਇਹਨਾਂ ਦੇ ਮਗਰ ਲੱਗੇ ਹੋਏ ਆ, ਉਹੀ ਚੀਜ਼ ਖਾਂਦੇ ਆ ਜਿਹੜੀ ਇਹ ਚਾਹੁੰਦੀ ਆ ਲੇਜਾਂ ਲੂਜਾਂ 'ਚ। ਹੁਣ ਤਾਂ ਖੁਰਾਕ ਹੋਰ ਤਾਂ ਹੈ ਹੀ ਨਹੀਂ ਕੋਈ।
ਭੂਤ ਜਾਲੇ ਲਾਉਂਦੇ ਆ।
ਹਾਂ, ਟੀਵੀ 'ਚ ਆਉਂਦੀ ਨਹੀਂ ਹੁਣ ਉਹਦੀ ਰਣਵੀਰ ਕਪੂਰ ਪਤਾ ਨਹੀਂ ਕਿਹੜਾ ਪਾਉਂਦਾ, ਬਾਹਲੀਆਂ ਮਿਰਚਾਂ ਕੰਨਾਂ 'ਚ ਸੇਕ ਜਿਹਾ ਨਿਕਲਦਾ ਤੇ ਭੂਤ ਮੁੜ ਕੇ ਉਹਦੇ ਜਾਲੇ ਲਾਉਣ।
ਅੱਛਾ।
ਕਹਿੰਦਾ ਕੰਮ ਦੱਸ ਭੂਤਾਂ ਦੀ ਕੋਈ ਹੈਗਾ ਤਾਂ, ਉਹ ਕਹਿੰਦਾ ਜਾਲੇ ਲਾ ਦੇ, ਪੌੜੀ ਲਿਆਵਾਂਗੇ ਕਿਸੇ ਦੇ। ਉਹ ਪਤਾ ਨਹੀਂ ਕਿਹੜੀ ਲੇਜ ਵੱਜਦੀ ਆ, ਉਹ ਖਾਂਦੇ ਆ ਇਹ। ਤਾਂ ਹੁਣ ਤਾਂ ਬਈ ਉਹ ਰਿਹਾ ਨਹੀਂ ਕੁਛ ਜੁਗਾੜ।
ਇਹ ਖਾਣ ਪੀਣ ਦਾ ਤਾਂ ਹੈਗਾ ਵੀ ਊਂ ਵੀ ਘਰਾਂ 'ਚ ਸਮਾਨ ਵਾਧੂ ਵੀ ਮਸ਼ਹੂਰੀਆਂ ਨਹੀਂ ਕੀਤਾ ਵੀ ਆਹ ਵੀ ਲੈ ਆਏ।
ਨਹੀਂ, ਅੱਗੇ ਮੱਠੀਆਂ ਸੀ, ਮਾਤਾ ਨੇ ਕੱਢ ਦੇਣੀਆਂ ਸਰ੍ਹੋਂ ਦੇ ਤੇਲ 'ਚ, ਆਪਦੇ ਘਰ ਦੀ ਖੁਰਾਕ ਸੀ ਉਹ।
ਹੂੰ। ਹੂੰ।
ਨੂਨ ਵਾਲੀਆਂ ਕੱਢ ਦੇਣੀਆਂ, ਇਹ ਕੱਢ ਦੇਣੀਆਂ, ਆਹ ਡਰਾਈ ਫਰੂਟ ਸਾਡਾ ਸੀਗਾ ਸੇਵੀਆਂ, ਉਹ ਹੱਥ ਨੇ ਮੈਂ ਸੂਈ ਹੁੰਦੀ ਉਹ 'ਚ ਪਾ ਦਿੰਦੇ ਸੀ, ਉਹ 'ਚ ਭਲ ਭਲ ਖਾਈ ਜਾਂਦੇ ਸੀ।
ਹੂੰ। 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 ਹੂੰ।
ਹੁਣ ਤਾਂ ਖੁਰਾਕਾਂ ਹੀ ਹੋਰ ਆ ਬਈ, ਕੀ ਦੱਸੇਗਾ, ਕੀ ਲਿਆ ਕੇ ਦੇਗਾ।
ਹੂੰ।
ਅੱਜ ਹੋਰ ਆ, ਕੱਲ੍ਹ ਨੂੰ ਹੋਰ ਆ, ਪਰਸੋਂ ਹੋਰ ਆ। ਤੁਸੀਂ ਜਾ ਵੜੋ ਜਾਂ ਤੁਸੀਂ ਦੱਸ ਕੇ ਦਿਖਾ ਦਿਓ ਵੀ ਕਿੰਨੀਆਂ ਜਿਹੜੇ ਜਿਹੜੇ ਸਟੋਰ ਆ, ਕਿੰਨੇ ਤਰ੍ਹਾਂ ਦੇ ਬਿਸਕੁਟ ਆਉਣ ਲੱਗੇ।
ਹੂੰ। ਹਾਂ।
ਅੱਗੇ ਉਹ ਇੱਕ ਹੀ ਆਉਂਦਾ ਸੀ ਪਾਰਲੇ ਜੀ ਬਸ, ਉਹ ਵੀ ਬੜਾ ਚੌੜਾ ਹੋ ਕੇ ਤੁਰਦਾ ਵੀ ਪਾਰਲੇ ਜੀ ਦਾ ਪੈਕਟ ਲੈ ਕੇ ਆਇਆ, ਪਤਾ ਨਹੀਂ ਕੀ ਐਡਾ ਉਹਨਾਂ ਨੇ ਫੈਕਟਰੀ ਦਾ ਸੌਦਾ ਮਾਰ ਲਿਆ।
ਹਾਂ। ਹਾਂ। ਹੁਣ
ਦਸਾਂ ਦਾ ਪੈਕਟ ਆਉਂਦਾ ਸੀ, ਉਹ ਐਂ ਹੱਥ 'ਚ ਫੜ ਕੇ ਤੁਰਦੇ ਵੀ ਪਾਰਲੇ ਜੀ ਲੈ ਕੇ ਆਇਆ ਇਹ। ਤੇ ਉਹ ਘਰ ਘਰੇ ਕਢਾਉਂਦੇ ਸੀ ਬਾਈ ਆਟੇ ਦੇ।
ਹੂੰ। ਹੂੰ। ਉਹਨਾਂ ਨਾਲ ਦਾ ਸਵਾਦ ਤਾਂ ਨਹੀਂ ਬਣਦਾ।
ਨਹੀਂ ਨਹੀਂ ਬਾਈ, ਅੰਨੀ ਜਾਣ ਉਹਦੇ ਨਾਲ ਵੇਖ, ਮੱਠੀਆਂ ਵੀ ਆਟੇ ਦੀਆਂ, ਬਿਸਕੁਟ ਵੀ ਆਟੇ ਦੇ, ਅਨਾਜ ਵੀ ਆਟੇ, ਉਹ ਤਾਂ ਹੋਣੀ ਹੋਣੀ ਤੇ ਤਾਕਤ ਹੋਣੀ ਆ ਬਾਈ ਉਹ 'ਚ।
ਹੂੰ।
ਹੁਣ ਲੇਜ ਕੀ ਪਤਾ ਕਾਹਦੇ ਬਣਾਏ ਆ ਉਹ, ਤਾਕਤ ਇਹਦੇ ਨਾਲ ਕਾਹਦੇ ਨਾਲ ਹੋਊਗੀ, ਮੈਨੂੰ ਐਂ ਦੱਸੋ।
ਹੂੰ। ਹੂੰ। ਹੂੰ।
ਰੋਟੀ ਜਵਾਕ ਕੋਈ ਡੂੜ ਨਹੀਂ ਖਾਂਦਾ, ਬਰਾਬਰ ਖਾ
ਹੂੰ। ਕੋਈ ਸਬਜ਼ੀ ਨਹੀਂ ਪਸੰਦ ਕਰਦਾ ਨਾ।
ਨਾ। ਚਟਪਟੀਆਂ, ਉਹ 'ਚ ਪਨੀਰ ਹੋਵੇ ਜਾਂ ਉਹ ਹੋਵੇ ਬੇਰ, ਜੇ ਸੁੱਕੇ ਦੁੱਧ ਦੇ ਬਣਦੇ ਆ ਇਹ।
ਹੂੰ।
ਦੋ ਡੈਰੀ ਤੇ ਜਾ ਵੜੋ ਤੁਸੀਂ, 10 ਮਿੰਟ ਪਹਿਲਾਂ ਦੁੱਧ ਕਹਿ ਦਿਓ, ਤੁਹਾਨੂੰ ਆਖਣਗੇ 40 ਕਿੱਲੋ ਲੈ ਜੀ ਹੁਣੇ।
ਹੂੰ। ਹੂੰ।
ਆਪਣੀ ਗੱਲ ਹੋਈ ਜਾਂਦੀ, ਮਿੰਟ ਦੋ ਹੀ ਲਾਉਂਦੇ ਆ ਉਹ।
ਹਾਂ ਹਾਂ ਹਾਂ।
ਤੇ ਭਾਈ ਬਚੋਗੇ ਕਾਹਦੇ ਨਾਲ ਤੁਸੀਂ? ਪਨੀਰ ਵੀ ਮਾੜਾ ਤੇ ਦੁੱਧ ਬਣਾਉਂਦੇ ਆ ਬਾਈ ਉਹ ਕੈਮੀਕਲ ਪਾ ਕੇ, ਉਹਦਾ ਹੀ ਪਨੀਰ ਚੀੜਾ ਹੋ ਜਾਂਦਾ।
ਉਹ ਕਿੱਥੋਂ ਆਇਆ ਦੁੱਧ ਨਹੀਂ ਇਹਦੀ? ਹੂੰ।
ਹੁਣ ਤੁਸੀਂ ਖਾ ਕੇ ਦੇਖੋ ਕਿਤੇ, ਉਹਦੇ ਹੱਥ ਦੀ ਵਾਲੀ ਗੱਲ ਰਹਿ ਗਿਆ।
ਹੂੰ।
ਊਂ ਤਾਂ ਬਾਹਰ ਖਾਣ ਵਾਲਾ ਤਾਂ ਕੰਮ ਖਤਮ ਹੀ ਆ ਕੰਮ।